है जुल्मो सितम सहते हुए, अब तो शर्म आती है इस वतन को वतन कहते हुए। ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ, ਤੇਰੇ ਵਿਹੜੇ 'ਚ ਖੜਾ, ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ। ਵੀਹ ਵਾਰੀ ਬੀਬੀ ਹੋਰੀ ਬੀਬਾ ਘਰੇ ਆ ਕੇ ਰੋਈਆਂ, ਪੱਠੇ ਖੋਤਣ ਗਈਆਂ ਤੋਂ ਘਾਹ ਨਾ ਦਾਤੀਆਂ ਵੀ ਖੋਈਆਂ। ਪੱਠੇ ਖੋਤਣ ਗਈਆਂ ਤੋਂ ਘਾਹ ਨਾ ਦਾਤੀਆਂ ਵੀ ਖੋਈਆਂ। ਕੱਢੇ ਮਾਵਾਂ ਦੀਆਂ ਗਾਲਾਂ, ਕੱਢੇ ਮਾਵਾਂ ਦੀਆਂ ਗਾਲਾਂ, ਤੇਰਾ ਤਾਇਆ ਨੀ ਛੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ। ਸਾਰੇ ਪਿੰਡ ਨੇ ਦਵਾਈ ਬਾਪੂ ਕੋਲੋਂ ਛੜਕਾਈ, ਜਿੱਦੇ ਚੜ੍ਹ ਗਈ ਦਵਾਈ ਤੇ ਦਵਾਈ ਨੀ ਦਵਾਈ। ਜਿੱਦੇ ਚੜ੍ਹ ਗਈ ਦਵਾਈ ਤੇ ਦਵਾਈ ਨੀ ਦਵਾਈ। ਪੈਸੇ ਇਲਾਜ ਲਈ ਫੜੇ ਸੀ, ਪੈਸੇ ਇਲਾਜ ਲਈ ਫੜੇ ਸੀ, ਗਹਿਣੇ ਰੱਖ ਕੇ ਕੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ। ਨੀ ਮੈਂ ਵੇਖਿਆ ਜਦੋਂ ਵੀ ਦਿਨ ਵੋਟਾਂ ਦੇ ਆਉਂਦੇ, ਸਾਡੇ ਕੋਠਿਆਂ ਤੇ ਝੰਡੇ ਤੇਰੇ ਵੀਰ ਹੋਰੀ ਲਾਉਂਦੇ। ਸਾਡੇ ਕੋਠਿਆਂ ਤੇ ਝੰਡੇ ਤੇਰੇ ਵੀਰ ਹੋਰੀ ਲਾਉਂਦੇ। ਰੋਬ ਕਰਜ਼ੇ ਦਾ ਦੇ ਕੇ, ਰੋਬ ਕਰਜ਼ੇ ਦਾ ਦੇ ਕੇ, ਤੁਹਾਡਾ ਜਿੱਤ ਜੇ ਧੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ। ਵੱਡੀ ਤਾਈ ਨੇ ਧੀ ਛੋਟੀ ਥੋਥੋਂ ਕਰਜ਼ਾ ਲੈ ਵਿਆਹੀ, ਵੀਹਾਂ ਸਾਲਾਂ ਤੋਂ ਵਿਚਾਰੀ ਵਿਧਵਾ ਜਾਂਦੀ ਪੈਸੇ ਲਾਹੀ। ਵੀਹਾਂ ਸਾਲਾਂ ਤੋਂ ਵਿਚਾਰੀ ਵਿਧਵਾ ਜਾਂਦੀ ਪੈਸੇ ਲਾਹੀ। ਸੁੱਟੇ ਵਿਆਜ ਵਿੱਚ ਕੂੜਾ, ਸੁੱਟੇ ਵਿਆਜ ਵਿੱਚ ਕੂੜਾ, ਮੂਲ ਖੜੇ ਦਾ ਖੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ।
ਕਹਿੰਦੇ ਮਾਣ ਨਾ ਸੁਣਿਆ ਨੀ ਮੈਂ ਚਾਚੇ ਹੋਰੀ ਤੇਰੇ, ਕਹਿੰਦੇ ਨਸ਼ਿਆਂ ਤੇ ਲਾਏ ਅਸੀਂ ਗਿੱਟਲ ਬਥੇਰੇ, ਕਹਿੰਦੇ ਨਸ਼ਿਆਂ ਤੇ ਲਾਏ ਅਸੀਂ ਗਿੱਟਲ ਬਥੇਰੇ। ਰੋਜ਼ ਤੀਰਥਾਂ ਤੇ ਜਾਂਦੇ, ਰੋਜ਼ ਤੀਰਥਾਂ ਤੇ ਜਾਂਦੇ, ਨਾਲੇ ਚੱਕ ਕੇ ਗੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ। ਮਹਿਲਾਂ ਅਤੇ ਕੁੱਲੀਆਂ ਦਾ ਨਹੀਂਓ ਮੁੱਕਣਾ ਕਚੀਰਾ, ਨਹੀਂ ਦਿਮਾਗਾਂ ਵਿੱਚੋਂ ਜਾਣਾ ਜ਼ਾਤ ਪਾਤ ਵਾਲਾ ਕੀੜਾ, ਨਹੀਂ ਦਿਮਾਗਾਂ ਵਿੱਚੋਂ ਜਾਣਾ ਜ਼ਾਤ ਪਾਤ ਵਾਲਾ ਕੀੜਾ। ਗੁਰੂ ਘਰ ਤੇ ਸਿਵੇ ਵੀ, ਗੁਰੂ ਘਰ ਤੇ ਸਿਵੇ ਵੀ ਲਿਆ ਵੱਖਰੇ ਬਣਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ। ਤੇਰੀ ਸੋਚ ਨੂੰ ਸਲਾਮਾਂ, ਮੱਥਾ ਮਿਹਨਤਾਂ ਨੂੰ ਟੇਕੇ, ਰਾਤਾਂ ਜਾਗ ਕੇ ਲਿਖੇ ਜੋ ਨੀ ਤੂੰ ਗੀਤ ਮੇਰੇ ਵੇਖੇ, ਰਾਤਾਂ ਜਾਗ ਕੇ ਲਿਖੇ ਜੋ ਨੀ ਤੂੰ ਗੀਤ ਮੇਰੇ ਵੇਖੇ। ਮਾਫ ਕਰੀਂ ਆਉਂਦਾ ਮੋਤਾਂ, ਮਾਫ ਕਰੀਂ ਆਉਂਦਾ ਮੋਤਾਂ, ਕੰਡਿਆਰੇ ਨੂੰ ਬੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ, ਤੇਰੇ ਵਿਹੜੇ 'ਚ ਖੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ ਯੋ।